ਜਸਟਿਸ ਦਰਸ਼ਨ ਸਿੰਘ ਜੀ।
ਜਸਟਿਸ ਦਰਸ਼ਨ ਸਿੰਘ ਜੀ ਨੂੰ ਸਤਿਕਾਰ ਦਿੰਦਿਆਂ ਹੋਇਆਂ ਅਸੀਂ ਆਪਣੇ ਆਪ ਨੂੰ ਆਪ ਸਤਿਕਾਰਤ ਮਹਿਸੂਸ ਕਰ ਰਹੇ ਹਾਂ। ਮੇਰੀ ਬੇਨਤੀ ਹੈ ਗਿਆਨੀ ਸਾਹਿਬ ਸਿੰਘ ਜੀ ਨੂੰ ਉਹ ਆਓ, ਨਾਲ ਹੀ ਡਾਕਟਰ ਗੁਰਬਚਨ ਸਿੰਘ ਜੀ ਨੂੰ ਬੇਨਤੀ ਹੈ ਉਹ ਅੱਗੇ ਆਉਣ, ਔਰ ਸੁਰੇਸ਼ ਰਾਮਬਰਨ ਜੀ, ਤੁਸੀਂ ਵੀ ਨਾਲ ਆਓ। ਸੁਰੇਸ਼ ਰਾਮਬਰਨ ਜੀ, ਆਪ ਤੁਸੀਂ ਵੀ ਨਾਲ ਆਓ। ਔਰ ਜਸਟਿਸ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਕਈ ਵੱਡਮੁੱਲੀਆਂ ਸੇਵਾਵਾਂ ਜਿਹੜੀਆਂ ਨੇ ਜੁਡੀਸ਼ੀਅਲ ਸਿਸਟਮ ਵਿੱਚ ਦਿੱਤੀਆਂ, ਇਹ ਐਡੀਸ਼ਨਲ ਡਿਸਟ੍ਰਿਕਟ ਸੈਸ਼ਨ ਜੱਜ ਕਰਨਾਲ ਸਨ। ਜਦੋਂ ਦਾਸ ਨੂੰ ਇਹਨਾਂ ਦੇ ਨਾਲ ਬਹਿਣ ਦਾ ਮੌਕਾ ਮਿਲਦਾ ਸੀ, ਕਿਉਂਕਿ ਮੈਂ ਮੈਂਬਰ ਲੋਕ ਅਦਾਲਤ ਹੁੰਦਾ ਸੀ ਤੇ ਲੋਕ ਅਦਾਲਤ ਦੀ ਇਹ ਪ੍ਰਧਾਨਗੀ ਕਰਦੇ ਸਨ, ਤੇ ਮੇਰੇ ਵਰਗੇ ਨਿਮਾਣੇ ਬੰਦੇ ਨੂੰ ਵੀ ਨਾਲ ਬਹਿਣ ਦਾ ਮੌਕਾ ਮਿਲ ਜਾਂਦਾ ਸੀ। ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੀ ਜੱਜ ਰਹੇ ਤੇ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਇਸ ਟਾਈਮ ਜੱਜ ਨੇ, ਚੇਅਰਪਰਸਨ ਨੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।